ਹਰ ਜਗ੍ਹਾ ਭੀੜ ਮਿਲਦੀ ਆ ਸ਼ਕਲਾਂ ਬਦਲ ਬਦਲ ਕੇ, ਆਦਮੀ ਦੀ ਸ਼ਕਲ ਦਾ ਕੋਈ ਆਦਮੀ ਨਹੀਂ ਮਿਲਦਾ। ਆਦਮੀ ਦੀ ਸ਼ਕਲ ਦਾ ਕੋਈ ਆਦਮੀ ਨਹੀਂ ਮਿਲਦਾ ਕਿ ਰਫਤਾ ਰਫਤਾ ਸਾਰੇ ਸਾਥ ਛੱਡ ਗਏ। ਰਫਤਾ ਰਫਤਾ ਸਾਰੇ ਸਾਥ ਛੱਡ ਗਏ, ਤਨਹਾਈ ਚੀਜ਼ ਐਸੀ ਹੈ ਕਿ ਸਾਥ ਛੱਡਦੀ ਨਹੀਂ। ਤਨਹਾਈ ਚੀਜ਼ ਐਸੀ ਹੈ ਕਿ ਸਾਥ ਛੱਡਦੀ ਨਹੀਂ। ਕਵਿਤਾ ਹੈ ਜੀ ਕਿ ਖਰੀਦਣ ਵਾਲੇ ਕਈ ਆਏ, ਖਰੀਦਣ ਵਾਲੇ ਕਈ ਆਏ, ਇਮਾਨ ਕਾਇਮ ਰੱਖ ਰਿਹਾ। ਖਰੀਦਣ ਵਾਲੇ ਕਈ ਆਏ, ਇਮਾਨ ਕਾਇਮ ਰੱਖ ਰਿਹਾ ਹਾਂ। ਲਾਲਚ ਪ੍ਰਲੋਭਨ ਕਈ ਦਿੱਤੇ, ਲਾਲਚ ਪ੍ਰਲੋਭਨ ਕਈ ਦਿੱਤੇ, ਜ਼ਮੀਰ ਜ਼ਿੰਦਾ ਰੱਖ ਰਿਹਾ ਹਾਂ। ਡੇਗਣ ਵਾਲੇ ਕਰਨ ਸਾਜ਼ਿਸ਼ਾਂ, ਡੇਗਣ ਵਾਲੇ ਕਰਨ ਸਾਜ਼ਿਸ਼ਾਂ, ਹਾਥੀ ਵਾਂਗੂ ਚੱਲ ਰਿਹਾ ਹਾਂ। ਝੂਠ ਦਾ ਪਰਦਾ ਫਾਸ਼ ਕਰਕੇ ਸੱਚਾਈ ਤੇ ਚੱਲ ਰਿਹਾ ਹਾਂ। ਧੱਕੇ ਖਾ ਕੇ, ਤਪ ਕੇ, ਖਪ ਕੇ ਥੋੜ੍ਹੀ ਜਿਹੀ ਜ਼ਿੰਦਗੀ ਸਮਝ ਰਿਹਾ। ਧੱਕੇ ਖਾ ਕੇ, ਤਪ ਕੇ, ਖਪ ਕੇ ਥੋੜ੍ਹੀ ਜਿਹੀ ਜ਼ਿੰਦਗੀ ਸਮਝ ਰਿਹਾ ਹਾਂ। ਸੱਚ ਬੋਲਣ ਦਾ ਐਬੀ ਹਾਂ ਮੈਂ, ਸੱਚ ਬੋਲਣ ਦਾ ਐਬੀ ਹਾਂ ਮੈਂ, ਮੌਤ ਤੋਂ ਮੈਂ ਨਹੀਂ ਡਰ ਰਿਹਾ ਹਾਂ। ਫੋਕੀ ਸ਼ੋਹਰਤ ਪੈਸੇ ਖਾਤਰ, ਫੋਕੀ ਸ਼ੋਹਰਤ ਪੈਸੇ ਖਾਤਰ, ਬੋਦੀ ਸ਼ਾਇਰੀ ਘਟੀਆ ਗੀਤ ਲਿਖਣ ਦਾ ਸੌਦਾ ਮੈਂ ਨਹੀਂ ਕਰ ਰਿਹਾ। ਬੋਦੀ ਸ਼ਾਇਰੀ ਘਟੀਆ ਗੀਤ ਲਿਖਣ ਦਾ ਸੌਦਾ ਮੈਂ ਨਹੀਂ ਕਰ ਰਿਹਾ ਹਾਂ। ਮੇਰੀ ਕਲਮ ਹੈ ਮੇਰੀ ਤਾਕਤ, ਮੇਰੀ ਕਲਮ ਹੈ ਮੇਰੀ ਤਾਕਤ, ਲੋਕਾਈ ਦੇ ਦੁੱਖ ਦਰਦ ਸੱਚ ਹੱਕ ਲਈ ਆਪਣੀ ਕਵਿਤਾ ਲਿਖ ਰਿਹਾ ਹਾਂ। ਮਕਾਨਾਂ ਦੀਆਂ ਕਤਾਰਾਂ ਵਿੱਚੋਂ, ਮਕਾਨਾਂ ਦੀਆਂ ਕਤਾਰਾਂ ਵਿੱਚੋਂ ਕੋਈ ਘਰ ਲੱਭ ਰਿਹਾ, ਮਕਾਨਾਂ ਦੀਆਂ ਕਤਾਰਾਂ ਵਿੱਚੋਂ ਕੋਈ ਘਰ ਲੱਭ ਰਿਹਾ ਹਾਂ। ਭੀੜ ਦੇ ਤੁਰਦੇ ਇੱਜੜ ਵਿੱਚੋਂ, ਭੀੜ ਦੇ ਤੁਰਦੇ ਇੱਜੜ ਵਿੱਚੋਂ ਕੋਈ ਬੰਦਾ ਲੱਭ ਰਿਹਾ, ਭੀੜ ਦੇ ਤੁਰਦੇ ਇੱਜੜ ਵਿੱਚੋਂ ਕੋਈ ਬੰਦਾ ਲੱਭ ਰਿਹਾ ਹਾਂ। ਅੱਜ ਦੀ ਜੀਵਨ ਸ਼ੈਲੀ ਵਿੱਚੋਂ ਕੋਈ ਰਿਸ਼ਤਾ ਲੱਭ ਰਿਹਾ, ਅੱਜ ਦੀ ਜੀਵਨ ਸ਼ੈਲੀ ਵਿੱਚੋਂ ਕੋਈ ਰਿਸ਼ਤਾ ਲੱਭ ਰਿਹਾ ਹਾਂ। ਕਿ ਰਿਸ਼ਤਿਆਂ ਦੇ ਮਾਰੂਥਲ ਵਿੱਚ, ਰਿਸ਼ਤਿਆਂ ਦੇ ਮਾਰੂਥਲ ਵਿੱਚ ਅਪਣੱਤ ਦੀ ਕਿਣਮਣ ਦੀ ਤਵੱਕੋ ਕਰ ਰਿਹਾ, ਅਪਣੱਤ ਦੀ ਕਿਣਮਣ ਦੀ ਤਵੱਕੋ ਕਰ ਰਿਹਾ ਹਾਂ। ਰਿਸ਼ਤਿਆਂ ਦੀ ਚਾਦਰ ਤੇ ਲੱਗੇ ਖੁੰਘੇ ਰਫੂ ਮੈਂ ਕਰ ਰਿਹਾ, ਰਿਸ਼ਤਿਆਂ ਦੀ ਚਾਦਰ ਤੇ ਲੱਗੇ ਖੁੰਘੇ ਰਫੂ ਮੈਂ ਕਰ ਰਿਹਾ ਹਾਂ। ਕੰਵਲ ਕਮਲਾ ਪੱਥਰਾਂ ਦੇ ਸ਼ਹਿਰ ਵਿੱਚ ਕੋਈ ਦਿਲ ਲੱਭ ਰਿਹਾ, ਕੰਵਲ ਕਮਲਾ ਪੱਥਰਾਂ ਦੇ ਸ਼ਹਿਰ ਵਿੱਚ ਕੋਈ ਦਿਲ ਲੱਭ ਰਿਹਾ। ਬਹੁਤ ਬਹੁਤ
ਵਾਹ ਜੀ, ਬਹੁਤ ਖੂਬ।
ਕਮਲਾ ਕੰਵਲ ਲੱਭ ਰਿਹਾ।
ਕੰਵਲ ਕਮਲਾ ਪੱਥਰਾਂ ਦੇ ਸ਼ਹਿਰ ਵਿੱਚ ਕੋਈ ਦਿਲ ਲੱਭ ਰਿਹਾ ਹਾਂ।